ਹਾਂਜੀ ਪ੍ਰਧਾਨ ਜੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਕਿਉਂਕਿ ਪਿਛਲੇ ਦਿਨੀਂ ਜਿਹੜੀਆਂ ਦੇਸ਼ ਦੇ ਅੰਦਰ ਜਿਹੜੀਆਂ ਚੋਣਾਂ ਹੋਈਆਂ ਜਿਹੜੀਆਂ ਲੋਕ ਸਭਾ ਦੀਆਂ, ਜਿਸ ਦੇ ਵਿੱਚ ਕਿ ਜਿਹੜਾ ਇੱਕ ਸਾਡਾ ਬੜੇ ਲੰਮੇ ਸਮੇਂ ਤੋਂ ਜਿਹੜਾ ਇੱਕ ਮਸਲਾ ਚੱਲਦਾ ਆ ਰਿਹਾ ਸੀਗਾ ਕਿ ਜਿਹਦੇ ਲਈ ਪਹਿਲਾਂ ਵੀ ਅਸੀਂ ਬੜਾ ਸੰ/ਘ/ਸ਼ ਕੀਤਾ, ਰੋਸ ਮਾਰਚ ਵੀ ਕੱਢੇ ਸਰਕਾਰ ਦੇ ਖਿਲਾਫ ਅਸੀਂ ਲੰਬੇ ਸਮੇਂ ਤੋਂ। ਕਿਉਂਕਿ ਇਸ ਇਲੈਕਸ਼ਨ ਦੇ ਦੌਰਾਨ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹੁਸ਼ਿਆਰਪੁਰ ਦੇ ਵਿੱਚ ਇਹ ਗੱਲ ਕਹੀ ਸੀਗੀ ਜਦੋਂ ਵੀ ਆਦਮਪੁਰ ਦਾ ਏਅਰਪੋਰਟ ਦਾ ਨਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਔਰ ਜਿਹੜੀ ਤੁਗਲਕਾਬਾਦ ਦੀ ਜਿਹੜੀ ਪੂਰੀ ਜ਼ਮੀਨ ਆ, ਉੱਥੇ ਇੱਕ ਵਧੀਆ ਗੁਰੂ ਘਰ ਬਣੂਗਾ ਅਤੇ ਉਹ ਜ਼ਮੀਨ ਜਿਹੜੀ ਸਾਰੀ ਆ ਸਮਾਜ ਨੂੰ, ਜਿਹੜੀ ਰਵਿਦਾਸੀਆ ਸਮਾਜ ਨੂੰ ਦਿੱਤੀ ਜਾਊਗੀ। ਸੋ ਬੜੀ ਅੱਜ ਦੁੱਖ ਦੀ ਗੱਲ ਵੀ ਆ, ਕਿਉਂਕਿ ਜਿਹੜਾ ਲੋਕ ਸਭਾ ਦਾ ਜਿਹੜਾ ਸੈਸ਼ਨ ਚੱਲ ਰਿਹਾ ਸੀ, ਉਹਦੇ ਵਿੱਚ ਸਰਕਾਰ ਵੱਲੋਂ ਔਰ ਨਾ ਤਾਂ ਆਦਮਪੁਰ ਏਅਰਪੋਰਟ ਦਾ ਔਰ ਨਾ ਹੀ ਜਿਹੜਾ ਇਸ ਤੁਗਲਕਾਬਾਦ ਦੀ ਜਿਹੜੀ ਜ਼ਮੀਨ ਦਾ ਕੋਈ ਜਿਹੜੀ ਗੱਲਬਾਤ ਕੀਤੀ ਗਈ, ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ, ਕਿਉਂਕਿ ਕਿਤੇ ਨਾ ਕਿਤੇ ਅੱਜ ਅਸੀਂ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਾਂ। ਕਿਉਂਕਿ ਇਲੈਕਸ਼ਨ ਦੇ ਦੌਰਾਨ, ਕਿਉਂਕਿ ਸਾਡੀ ਬਹੁਤ ਵੱਡੀ ਆਸਥਾ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਲ, ਕਿ ਉਹਨਾਂ ਦੇ ਜਿਹੜੇ ਅਸੀਂ ਜਿਹੜੇ ਪੈਰੋਕਾਰ ਹਾਂ ਸਾਰੇ, ਤਾਂ ਉਹਨਾਂ ਨੇ ਜਿਹੜਾ ਸਾਨੂੰ ਇਹ ਜਿਹੜੀਆਂ ਗੱਲਾਂ ਦਾ ਜਿਹੜਾ ਭਰੋਸਾ ਦਿੱਤਾ ਸੀਗਾ, ਪਰ ਉਹ ਆਪਣੀਆਂ ਗੱਲਾਂ 'ਤੇ ਜਿਹੜਾ ਖਰੇ ਨਹੀਂ ਉਤਰ ਰਹੇ। ਸੋ ਅਸੀਂ ਇਸ ਕਰਕੇ ਅੱਜ ਇੱਕ ਮੰਗ ਪੱਤਰ ਜਿਹੜਾ ਜਲੰਧਰ ADC ਸਾਹਿਬ ਨੂੰ ਜਿਹੜਾ ਦਿੱਤਾ ਹੈ। ਸੋ ਉਹਦੇ ਵਿੱਚ ਇਹ ਮੰਗ ਕੀਤੀ ਹੈ ਕਿ ਜਿਹੜੀ ਇਹ ਜ਼ਮੀਨ ਆ ਔਰ ਜਿਹੜਾ ਆਦਮਪੁਰ ਏਅਰਪੋਰਟ ਦਾ ਨਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ ਰੱਖਿਆ ਜਾਵੇ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਸਰਕਾਰ ਨੇ ਜਿਹੜੀਆਂ ਕੋਈ ਮੰਗਾਂ 'ਤੇ ਪੈਰਵਾਈ ਨਾ ਕੀਤੀ ਤੇ ਵੱਡਾ ਜਿਹੜਾ ਸੰ/ਘ/ਸ਼ ਕਰਾਂਗੇ, ਕਿਉਂਕਿ ਅੱਜ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਇਕੱਠੇ ਹੋਏ ਆ, ਸਾਰਿਆਂ ਨੇ ਜਿਹੜੇ ਇਕੱਠੇ ਹੋ ਕੇ ਇੱਕ ਜਿਹੜਾ ਮੰਗ ਪੱਤਰ ਦਿੱਤਾ ਆ ਔਰ ਆਉਣ ਥੋੜ੍ਹੇ ਦਿਨਾਂ ਦਾ ਸਮਾਂ ਵੀ ਦਿੱਤਾ। ਜੇਕਰ ਸਰਕਾਰ ਨੇ ਇਹਦੇ 'ਤੇ ਕੋਈ ਜਿਹੜਾ ਨਾ ਵਿਚਾਰ ਕੀਤਾ ਔਰ ਨਾ ਮੰਗਾਂ ਮੰਨੀਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਸੰ/ਘ/ਸ਼ ਕਰਾਂਗੇ। ਜੈ ਭੀਮ, ਜੈ ਭਾਰਤ।